ਜਿਹੜੇ ਅਹਿਮ ਨੁਕਤੇ ਆ ਜਿਨ੍ਹਾਂ ਦੇ ਉੱਤੇ ਮੈਂ ਗੱਲ ਕਰੂੰਗੀ, ਔਰ ਉਹ ਨੁਕਤੇ ਇਹ ਹੈ ਕਿ ਅਸੀਂ ਬਾਰ-ਬਾਰ ਜਿੰਨੇ ਵੀ ਵਕਤਿਆਂ ਨੂੰ ਸੁਣਿਆ, ਉਹਨਾਂ ਨੇ ਬਾਰ-ਬਾਰ ਇਹੀ ਗੱਲ ਕਹੀ ਆ ਕਿ ਸਾਨੂੰ ਆਪਣਾ ਦਿਲ ਖੋਲ੍ਹਣਾ ਚਾਹੀਦਾ, ਸਾਨੂੰ ਗੱਲ ਕਰਨੀ ਚਾਹੀਦੀ ਆ ਜੇਕਰ ਕਿਸੇ ਵੀ ਤਰ੍ਹਾਂ ਦੇ ਮੈਂਟਲ ਹੈਲਥ ਇਸ਼ੂ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ। ਪਰ ਜਿਹੜੀ ਸਾਡੀ ਕਮਿਊਨਿਟੀ ਦੀ ਸਭ ਤੋਂ ਵੱਡੀ ਸਮੱਸਿਆ ਜੇ ਦੇਖੀ ਜਾਵੇ ਤਾਂ ਉਹ ਇਹ ਹੈ, ਜੋ ਮੈਂ ਮਹਿਸੂਸ ਕਰਦੀ ਹਾਂ ਨਿੱਜੀ ਤੌਰ ਦੇ ਉੱਤੇ, ਹੋ ਸਕਦਾ ਮੈਂ ਗਲਤ ਵੀ ਹੋਵਾਂ ਉੱਥੇ, ਨਿੱਜੀ ਤੌਰ ਦੇ ਉੱਤੇ ਮੈਂ ਇਹ ਬਹੁਤ ਵਾਰ ਮਹਿਸੂਸ ਕਰਦੀ ਹਾਂ ਕਿ ਕਿਸੇ ਨਾਲ ਦਿਲ ਖੋਲ੍ਹਣ ਦੀ ਜਾਂ ਕਿਸੇ ਨਾਲ ਆਪਣੀ ਸਮੱਸਿਆ ਸਾਂਝੀ ਕਰਨ ਦੀ ਜਿਹੜੀ ਗੱਲ ਹੈ, ਬਹੁਤ ਸਾਰੇ ਲੋਕ ਕਤਰਾਉਂਦੇ ਆ ਸਿਰਫ ਇਸ ਕਰਕੇ ਕਿ ਮੇਰੀ ਜਿਹੜੀ ਇਹ ਗੱਲ ਆ ਇਹਦਾ ਕੱਲ੍ਹ ਨੂੰ ਮਜ਼ਾਕ ਨਾ ਬਣੇ। ਠੀਕ ਹੈ, ਮੇਰੀ ਜ਼ਿੰਦਗੀ ਜਿਹੜੀ ਹੈ ਉਹ ਮੇਰੇ ਨਾਲ ਤਾਂ ਜਿਹੜਾ ਦੁੱਖ ਜੁੜਿਆ, ਮੇਰੇ ਨਾਲ ਤਾਂ ਜਿਹੜਾ ਜਿਹੜੀ ਪੀੜ ਜੁੜੀ ਹੋਈ ਹੈ ਜੁੜੀ ਹੋਈ ਹੈ, ਪਰ ਜਦੋਂ ਮੈਂ ਕਿਸੇ ਨਾਲ ਉਹ ਗੱਲ ਕੀਤੀ ਤਾਂ ਉਹਦਾ ਤਮਾਸ਼ਾ ਨਾ ਬਣ ਜਾਵੇ। ਅਸੀਂ ਵਾਰ-ਵਾਰ ਗੱਲ ਕਰਦੇ ਹਾਂ ਜੱਜਮੈਂਟਲ ਨਹੀਂ ਹੋਣਾ, ਪਰ ਮੈਨੂੰ ਲੱਗਦਾ ਕਿ we are judgmental, sorry to say, ਹਨਾ, ਅਸੀਂ ਆਲਵੇਜ਼ ਅਸੀਂ ਇਸ ਚੀਜ਼ ਚੋਂ ਬਾਹਰ ਨਹੀਂ ਆ ਆ ਪਾਉਂਦੇ, ਅਸੀਂ ਨਹੀਂ ਆ ਸਕਦੇ। ਪਰ ਕਿਉਂ ਨਹੀਂ ਆ ਸਕਦੇ, ਇਹਦੇ ਉੱਤੇ ਸਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਆਪਾਂ ਬਹੁਤ ਵਾਰ ਇਹੋ ਜਿਹੇ ਉਪਰਾਲੇ ਕਰਦੇ ਹਾਂ ਔਰ ਉਹਨਾਂ ਉਪਰਾਲਿਆਂ ਦਾ ਸਫਲ ਹੋਣਾ ਜਿਹੜਾ ਉਹ ਸਾਡੇ ਹੱਥ ਹੈ, ਪਰ ਉਹ ਸਫਲ ਤਾਂ ਹੀ ਹੋਣੇ ਆ ਜੇਕਰ ਇਹੋ ਜਿਹੀਆਂ ਜਿਹੜੀਆਂ ਪ੍ਰੋਬਲਮਸ ਨੇ, ਇਹੋ ਜਿਹੇ ਜਿਹੜੇ ਇਸ਼ੂਜ਼ ਨੇ, ਉਹਨਾਂ ਦੇ ਲਈ ਸਾਡਾ ਜਿਹੜਾ ਭਰੋਸਾ ਆ ਉਹ ਬਣਾਇਆ ਜਾਵੇ। ਕੋਈ ਵੀ ਆਪਣੇ ਦਿਲ ਦੀ ਗੱਲ ਕਰਨਾ ਚਾਹੁੰਦਾ, ਜੇਕਰ ਉਹ ਇਸ ਇਹੋ ਜਿਹੀ ਸਥਿਤੀ ਚੋਂ ਨਿਕਲ ਰਿਹਾ ਆ ਤਾਂ ਅਸੀਂ ਕਹਿੰਦੇ ਆ ਵੀ ਦੋਸਤ ਦੇ ਨਾਲ ਗੱਲ ਕਰ, ਪਰ ਸੱਚਾ ਦੋਸਤ ਕੌਣ ਹੈ ਸਾਡਾ? ਕਮਿਊਨਿਟੀ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ ਬਣ ਰਹੀ ਹੈ। ਔਰ ਜਦੋਂ ਅਸੀਂ ਸੱਚੇ ਦੋਸਤ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਸਾਡੇ ਸਭ ਤੋਂ ਜ਼ਿਆਦਾ ਨੇੜੇ ਆਉਂਦਾ, ਬਾਅਦ ਵਿੱਚ ਜਿਹਦੇ ਨਾਲ ਅਸੀਂ ਰਾਜ਼ ਖੋਲ੍ਹੇ ਹੁੰਦੇ ਆ, ਉਹੀ ਬਾਅਦ ਵਿੱਚ ਸਾਡਾ ਹਨਾ ਵਿਰੋਧੀ ਬਣ ਕੇ ਵੀ ਸਾਨੂੰ ਟੱਕਰਦਾ ਹੈ। ਔਰ ਇਹ ਜਿਹੜਾ ਮੁੱਦਾ ਆ, ਇਹ ਜਿਹੜੀ ਸਮੱਸਿਆ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਆ ਔਰ ਕਮਿਊਨਿਟੀ ਦੇ ਵਿੱਚ ਬਹੁਤ ਵੱਡਾ ਖਿਲਾਰਾ ਜਿਹੜਾ ਇਸ ਚੀਜ਼ ਦਾ ਪੈ ਰਿਹਾ। ਸੋ ਇੱਕ ਤਾਂ ਨੁਕਤਾ ਇਹ, ਦੂਸਰਾ ਜਿਹੜਾ ਨੁਕਤਾ ਕਿ ਅਸੀਂ ਇਹ ਤਾਂ ਗੱਲ ਕਰ ਰਹੇ ਹਾਂ ਕਿ ਸਟੂਡੈਂਟ ਲਾਈਫ ਦੇ ਵਿੱਚ ਜਿਹੜੀ ਮੈਂਟਲ ਹੈਲਥ ਆ ਉਹਨੂੰ ਅਸੀਂ ਜ਼ਰੂਰ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ ਹਾਂ, ਪਰ ਜਿਹੜੇ ਇੱਥੇ ਕਪਲਸ ਰਹਿ ਰਹੇ ਆ ਉਹਨਾਂ ਦੇ ਅੱਗੇ ਬੱਚੇ ਜਿਹੜੇ ਆ ਉਹ ਬਹੁਤ ਵੱਡੇ ਮੈਂਟਲ ਹੈਲਥ ਇਸ਼ੂਜ਼ ਦਾ ਸ਼ਿਕਾਰ ਹੋ ਰਹੇ ਆ। ਅਰਲੀ ਚਾਈਲਡਹੁੱਡ ਤੋਂ ਲੈ ਕੇ ਜਦੋਂ ਅਸੀਂ ਸਕੂਲ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਤਾਂ ਇਸ ਲੈਵਲ ਤੱਕ ਜਿਹੜੇ ਬੱਚੇ ਨੇ ਉਹ ਮੈਂਟਲ ਸਟ੍ਰੈਸ ਦੇ ਵਿੱਚੋਂ ਗੁਜ਼ਰ ਰਹੇ ਆ ਕਿ ਅਰਲੀ ਚਾਈਲਡਹੁੱਡ 'ਚ ਪਿਛਲੇ ਤਿੰਨ ਸਾਲਾਂ ਦੇ ਵਿੱਚ ਇਹ ਜਿਹੜਾ ਸਾਹਮਣੇ ਆਇਆ, ਅੰਕੜੇ ਜਿਹੜੇ ਆ ਉਹ ਕਹਿ ਰਹੇ ਆ ਕਿ ਬਹੁਤ ਬੱਚੇ ਜਿਹੜੇ ਸਾਡੀ ਕਮਿਊਨਿਟੀ ਦੇ ਵਿੱਚੋਂ ਹੁਣ ਬਿਹੇਵੀਅਰ ਇਸ਼ੂਜ਼ ਜਿਹੜੇ ਆ ਉਹਨਾਂ ਦੇ ਨਾਲ ਆ ਰਹੇ ਆ। ਅਸੀਂ ਕਿਤੇ ਨਾ ਕਿਤੇ ਪਹਿਲਾਂ ਜਦੋਂ ਅੱਜ ਤੋਂ ਦਸ ਸਾਲ ਪਹਿਲਾਂ ਦੀ ਗੱਲ ਕਰਦੇ ਆ ਤਾਂ ਬਹੁਤ ਸਾਰੇ ਜਿਹੜੇ ਲੋਕ ਅਰਲੀ ਚਾਈਲਡਹੁੱਡ 'ਚ ਕੰਮ ਕਰ ਰਹੇ ਸੀ, ਕਿੰਡਰਸ ਦੇ ਵਿੱਚ ਕੰਮ ਕਰ ਰਹੇ ਸੀ, ਸਕੂਲਸ ਦੇ ਵਿੱਚ ਜਿਹੜੇ ਟੀਚਰਸ ਨੇ ਖਾਸ ਤੌਰ ਦੇ ਉੱਤੇ, ਉਹਨਾਂ ਨੇ ਇਹ ਆਪ ਤਜਰਬਾ ਕੀਤਾ ਕਿ ਦਸ ਸਾਲ ਪਹਿਲਾਂ ਜਿਹੜੇ ਇਸ਼ੂਜ਼ ਹੁੰਦੇ ਸੀ ਉਹ ਐਲਰਜੀਜ਼ ਦੇ ਹੁੰਦੇ ਸੀ ਜੀ, ਇਹ ਐਸਥਮਾ ਵਾਲਾ ਬੱਚਾ ਹਨਾ, ਇਹਨੂੰ ਐਨਾਫਿਲੈਕਸਿਸ ਦੇ ਹੈਗੀ ਆ। ਪਰ ਅੱਜ ਜਿਹੜੇ ਵੀ ਬੱਚੇ ਆ ਰਹੇ ਆ ਉਹਨਾਂ ਦੇ ਜਿਹੜੇ ਇਸ਼ੂਜ਼ ਆ ਡਿਫਰੈਂਟ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਨੂੰ ਬਿਹੇਵੀਅਰ ਪ੍ਰੋਬਲਮਸ ਆ। ਸੋ ਉਹ ਬਿਹੇਵੀਅਰ ਪ੍ਰੋਬਲਮਸ ਹੀ ਬਹੁਤ ਵੱਖਰੇ ਤਰ੍ਹਾਂ ਦੀਆਂ ਮੈਂਟਲ ਹੈਲਥ ਦੇ ਨਾਲ ਸਿੱਧੇ ਤੌਰ ਦੇ ਉੱਤੇ ਉਹ ਬਿਹੇਵੀਅਰ ਪ੍ਰੋਬਲਮਸ ਰਿਲੇਟ ਕਰ ਰਹੀਆਂ। ਔਰ ਉੱਥੇ ਸਭ ਤੋਂ ਵੱਡੀ ਚਿੰਤਾ ਇਹ ਆ ਕਿ ਸਾਡੇ ਪਰਿਵਾਰਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਬੱਚੇ ਆ ਉਹ ਇਸ ਬਿਹੇਵੀਅਰ ਇਸ਼ੂਜ਼ ਦਾ ਸ਼ਿਕਾਰ ਹੋ ਰਹੇ ਆ। ਕਾਰਨ ਕੀ ਆ ਕਿ ਪਿੱਛੋਂ ਪੇਰੈਂਟਿੰਗ ਦੀ ਬਹੁਤ ਵੱਡੀ ਘਾਟ ਆ। ਬਹੁਤ ਸਾਰੇ ਬੱਚੇ ਆ ਰਹੇ ਆ, ਅਸੀਂ ਕਹਿੰਦੇ ਜੀ ਇਹ ਬੱਚਾ ਚਾਰ ਸਾਲ ਦਾ ਆ ਔਰ ਹਲੇ ਤੱਕ ਬੋਲਦਾ ਨਹੀਂ ਆ ਇਹ। ਉੱਥੇ ਬਹੁਤ ਸਾਰੇ ਬੱਚੇ ਜਿਹੜੇ ਕਿੰਡਰਸ ਦੇ ਵਿੱਚ ਆਉਂਦੇ ਆ ਉਹ ਕਹਿੰਦੇ ਵੀ ਬੋਲਦਾ ਨਹੀਂ ਹਲੇ, ਇਹਨੂੰ ਪ੍ਰੋਬਲਮ ਆ। ਸਮੱਸਿਆ ਕੀ ਹੈ? ਪੇਰੈਂਟਿੰਗ ਦੇ ਵਿੱਚ ਬਹੁਤ ਵੱਡੀ ਘਾਟ ਰਹਿ ਰਹੀ ਆ। ਅਸੀਂ ਆਪਣੇ ਆਪ ਨੂੰ ਵਧੀਆ ਐਗਜ਼ਾਮਪਲ ਨਹੀਂ ਸੈੱਟ ਕਰ ਰਹੇ ਐਜ਼ ਅ ਪੇਰੈਂਟ। ਤੇ ਜਿਵੇਂ ਚੰਨਾਮਤ ਭਾਜੀ ਨੇ ਗੱਲ ਕੀਤੀ ਆ ਵੀ ਦਿਖਾਵਾ ਜਿਹੜਾ ਉਹ ਜ਼ਿਆਦਾ ਹੋ ਗਿਆ, ਉਸ ਦਿਖਾਵੇ ਦੇ ਵਿੱਚ ਅਸੀਂ ਇੰਨੇ ਕੁ ਰੁੱਝ ਗਏ ਕਿ ਸਾਡੇ ਕੋਲ ਬੱਚਿਆਂ ਨੂੰ ਦੇਣ ਦੇ ਲਈ ਸਮਾਂ ਹੀ ਨਹੀਂ ਹੈਗਾ। ਸੋ ਉਹ ਜਦੋਂ ਸਮਾਂ ਨਹੀਂ ਹੈਗਾ ਤਾਂ ਬੱਚੇ ਜਿਹੜੇ ਆ ਉਹ ਚਿੜਚਿੜੇ ਵੀ ਬਣ ਰਹੇ ਆ ਔਰ ਬੱਚਿਆਂ ਦੀ ਜਿਹੜੀ ਆਪਣੇ ਪੇਰੈਂਟਸ ਦੇ ਨਾਲ ਬੌਂਡਿੰਗ ਆ, ਕਈ ਵਾਰ ਬੜਾ ਆਪਣੇ ਆਪ ਨੂੰ ਦੁੱਖ ਵੀ ਹੁੰਦਾ, ਅਫਸੋਸ ਵੀ ਹੁੰਦਾ ਕਿ ਬੱਚੇ ਜਿਹੜੇ ਉਹ ਘਰ ਜਾ ਕੇ ਖੁਸ਼ ਨਹੀਂ ਹੁੰਦੇ ਜਦੋਂ ਉਹਨਾਂ ਦੇ ਪੇਰੈਂਟਸ ਲੈਣ ਆਉਂਦੇ ਆ ਉਹਨਾਂ ਨੂੰ। ਸੋ ਦੇਖੋ, ਇਹ ਸਾਡੇ ਮੂੰਹ ਦੇ ਉੱਤੇ ਇੱਕ ਚਪੇੜ ਆ ਮੈਨੂੰ ਲੱਗਦਾ ਕਿ ਜੇ ਸਾਡੇ ਬੱਚੇ ਜਿਹੜੇ ਸਾਡੇ ਤੋਂ ਹੀ ਇਨਸਿਕਿਉਰ ਫੀਲ ਕਰ ਰਹੇ ਆ, ਸਾਡੇ ਤੋਂ ਹੀ ਅਸੁਰੱਖਿਅਤ ਫੀਲ ਕਰ ਰਹੇ ਆ, ਇਹ ਵੀ ਇਸ਼ੂਜ਼ ਜਿਹੜੇ ਉਹ ਮੈਂਟਲ ਹੈਲਥ ਦੇ ਨਾਲ ਸਿੱਧੇ ਤੌਰ ਦੇ ਉੱਤੇ ਜੁੜਦੇ ਆ। ਤੇ ਬਾਕੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਰੇ ਵਕਤਿਆਂ ਨੇ ਕੀਤੀਆਂ ਔਰ ਮੇਰੇ ਲਈ ਬਹੁਤ ਹੀ ਸਤਿਕਾਰਯੋਗ ਆ। ਮੈਂ ਬਿਲਕੁਲ ਹੀ ਕੁਝ ਵੀ ਨਹੀਂ ਜਾਣਦੀ, ਪਰ ਸਾਰੇ ਜਿਹੜੇ ਐਕਸਪੀਰੀਅੰਸਡ ਲੋਕ ਆ ਉਹ ਬੋਲ ਕੇ ਗਏ ਆ। ਪਰ ਇਹਨਾਂ ਸਮੱਸਿਆਵਾਂ ਦੇ ਉੱਤੇ ਸਾਨੂੰ ਰਲ ਮਿਲ ਕੇ ਕੰਮ ਕਰਨ ਦੀ ਵੀ ਲੋੜ ਆ। ਸੋ ਰਲ ਮਿਲ ਕੇ ਕੰਮ ਵੀ ਤਾਂ ਹੀ ਹੋਣਾ ਜੇ ਅਸੀਂ ਇੱਕ ਦੂਜੇ ਦੇ ਨਾਲ ਵਿਸ਼ਵਾਸ ਬਣਾਵਾਂਗੇ ਆਪਣਾ, ਔਰ ਵਿਸ਼ਵਾਸ ਤਾਂ ਹੀ ਬਣਨਾ ਜੇ ਅਸੀਂ ਇੱਕ ਦੂਜੇ ਦਾ ਤਮਾਸ਼ਾ ਬਣਾਉਣੋਂ ਹਟ ਜਾਂਗੇ, ਕਿਉਂਕਿ ਇਹ ਬਹੁਤ ਵੱਡੀ ਸਮੱਸਿਆ ਹੈ ਸਾਡੀ ਕਮਿਊਨਿਟੀ ਦੇ ਵਿੱਚ। ਅਸੀਂ ਸਾਥ ਦਈਏ, ਇਮਾਨਦਾਰੀ ਦੇ ਨਾਲ ਦਈਏ।